ਹਾਂਜੀ ਸਰ, ਸਾਹਮਣੇ ਦੇਖਿਓ।
ਕੀ ਹਾਲ, ਠੀਕ ਠਾਕ? ਹਾਂਜੀ, ਉਹ ਕਿੱਥੇ ਗਏ ਨਾਲ ਦੇ?
ਤੇ ਸਾਰੇ ਅੱਜ ਗੱਡੀਆਂ ਗੁੱਡੀਆਂ ਤੇ ਵਿਆਹਾਂ ਉਹਾਂ ਦਾ ਜ਼ੋਰ ਹੈ।
ਗੱਡੀਆਂ ਕਿ ਵਿਆਹਾਂ ਤੇ?
ਹਾਂਜੀ, ਹੁਣ ਵਿਆਹ ਚੱਲਣ ਦੇ ਨਾ।
ਅੱਛਾ, ਮੈਂ ਪ੍ਰਧਾਨ ਨੂੰ ਨਾਲ ਲੈ ਕੇ ਆਇਆ। ਮੈਂ ਤੁਹਾਨੂੰ ਉਦੋਂ ਕਿਹਾ ਸੀ ਸ਼ੈੱਡ ਸਾਡਾ ਵਧੀਆ ਇੱਥੇ ਹੁੰਦਾ।
ਹਾਂਜੀ।
ਠੀਕ ਹੈ ਨਾ? ਹਾਂ, ਇੱਥੇ ਠੀਕ ਆ। ਇੱਥੇ ਹੋਰ ਕਿਤੇ ਕਰਨੀ ਹੈਂ?
ਨਹੀਂ ਨਹੀਂ, ਇੱਥੇ ਵਧੀਆ ਇੱਥੇ ਵਧੀਆ ਨਾ, ਇੱਥੇ ਹੁਣ ਅੱਡਾ ਚੱਲਿਆ।
ਹਾਂ, ਕੋਈ ਨਹੀਂ, ਕੋਈ ਬਾਬਾ ਜੀ, ਕੋਈ
ਆ ਜਾਂਦੀ। ਇੱਕ ਮਿੰਟ ਸੰਦੀਪ ਵੇਖੀ ਭਾਜੀ, ਨਾਲ ਸਾਰੇ ਗਰੁੱਪ ਫੋਟੋ ਕਰ ਲਈਏ।
ਆਇਓ।
ਸਾਰੇ ਜਣੇ ਨਾਲ ਆ ਜਾਓ, ਆ ਜਾਓ ਭਾਜੀ।
ਇੱਕ ਮਿੰਟ ਭਾਜੀ,
ਇਹ ਦੁਕਾਨਦਾਰਾਂ ਨੂੰ ਤੇ ਸਾਡੀ ਪਾਰਟੀ ਦੇ ਆਗੂ ਨੇ ਬੱਬੂ ਮਹਾਜਨ ਜੀ, ਇਹਨਾਂ ਦੀ ਦੁਕਾਨ ਬੜੀ ਸ਼ਹਿਰ ਦੀ ਪੁਰਾਣੀ ਦੁਕਾਨ ਹੈ।
ਇਹ ਠੀਕ ਹੈ।
ਇਹਨਾਂ ਨੂੰ ਮਿਲ ਕੇ ਆਏ ਆ ਤੇ ਇਹ ਟੈਕਸੀ ਨਾਲੇ ਦੇ ਟੈਕਸੀਆਂ ਦਾ ਇਹ ਇੱਥੇ ਉਹ ਟੈਕਸੀਆਂ ਲਾਉਂਦੇ ਆ।
ਢਿੱਲੋਂ ਤਾਂ ਚੁੱਕ ਮਾੜਾ ਜਿਹਾ, ਤਾਂ ਚੁੱਕਦੇ ਕੋਈ ਨਹੀਂ, ਕੱਟੀ ਜਾਣੀ ਬਥੇਰੀ ਜਗ੍ਹਾ।
ਤੇ ਜਦੋਂ ਇਲੈਕਸ਼ਨ ਲੜੀ ਸੀ ਤੇ ਉਦੋਂ ਇਹ ਮੈਨੂੰ ਇਹਨਾਂ ਨੇ ਮੇਰੇ ਕੋਲ ਮੰਗ ਕੀਤੀ ਸੀ ਕਿ ਜੇ ਤੁਹਾਡੀ ਸਰਕਾਰ ਆ ਗਈ ਤੇ ਤੁਸੀਂ ਇੱਥੇ ਸ਼ੈੱਡ ਬਣਾ ਕੇ ਦਿਓ। ਤੇ ਮੈਂ ਇਹਨਾਂ ਨੂੰ ਕਿਹਾ ਹੁਣ ਕਿ ਤੁਹਾਡਾ ਸ਼ੈੱਡ ਜਿਹੜਾ ਅਸੀਂ ਬਣਾ ਕੇ ਦੇਵਾਂਗੇ ਵਧੀਆ, ਇਹ ਰੁੱਖਾਂ ਦੇ ਥੱਲੇ ਹੀ ਛਾਂ ਰਹਿੰਦੀ ਹੈ, ਕਿਉਂਕਿ ਸ਼ਹਿਰ ਦੇ ਵਿੱਚ ਇਸ ਇਲਾਕੇ 'ਚ ਇਹੋ ਹੀ ਟੈਕਸੀ ਸਟੈਂਡ ਹੈ। ਇਹਨਾਂ ਲਈ ਵਧੀਆ ਜਿਹੜਾ, ਕਿਉਂਕਿ ਜਿਹੜਾ ਜਿਹੜਾ ਆਪਾਂ ਵਾਅਦਾ ਕੀਤਾ ਇਲੈਕਸ਼ਨ 'ਚ ਲੋਕਾਂ ਨਾਲ, ਹਰ ਵਾਅਦਾ ਜਿਹੜਾ ਪੂਰਾ ਕਰਨਾ। ਸੋ ਇਹਨਾਂ ਨੂੰ ਟੈਕਸੀ ਸਟੈਂਡ ਜਿਹੜਾ ਆਪਾਂ ਬਣਾ ਕੇ ਦਿਆਂਗੇ, ਭਾਵੇਂ ਉੱਤੇ 2 ਲੱਖ ਲੱਗੇ, 3 ਲੱਖ ਲੱਗੇ, ਜਿੰਨਾ ਵੀ ਲੱਗੂਗਾ। ਪ੍ਰਧਾਨ ਸਾਹਿਬ ਨਾਲ ਨੇ, ਭੱਟੀ ਸਾਹਿਬ ਸਾਡੇ ਨਗਰ ਪੰਚਾਇਤ ਦੇ, ਇਹਨਾਂ ਦੀ ਮੈਂ ਡਿਊਟੀ ਲਾਈ ਆ ਵੀ ਇਹਦੀ ਮਿੰਨਤੀ ਮਾਤੀ ਕਰੋ ਤੇ ਇਹਨਾਂ ਨੂੰ ਆਪਾਂ ਸ਼ੈੱਡ ਬਣਾ ਕੇ ਦਈਏ। ਇਸ ਕਰਕੇ
ਰੋਡ ਸੇਫਟੀ ਦਾ ਮਹੀਨਾ ਚੱਲ ਰਿਹਾ, ਡਰਾਈਵਰਾਂ ਨੂੰ ਖਾਸ ਕਰਕੇ ਕੀ ਅਪੀਲ ਕਰੋਗੇ? ਤੁਹਾਡੇ ਵੱਲੋਂ ਕਾਫੀ ਉਪਰਾਲੇ ਕੀਤੇ ਗਏ ਆ।
ਨਹੀਂ, ਅਸੀਂ ਵੇਖੋ ਰੋਡ ਸੇਫਟੀ ਦਾ ਬੜਾ ਕੰਮ ਕਰਨੇ। ਡਰਾਈਵਰ ਵੀਰਾਂ ਨੂੰ ਬੇਨਤੀ ਹੈ ਕਿ ਧਿਆਨ ਨਾਲ ਚੱਲਣ, ਓਵਰਟੇਕ ਨਾ ਕਰਨ। ਜਾਨਾਂ ਬੜੀਆਂ ਕੀਮਤੀ ਹੈ, ਇਹਨਾਂ ਦੀ ਆਪਣੀ ਜਾਨ ਵੀ, ਜਿਹੜੀਆਂ ਸਵਾਰੀਆਂ ਬੈਠੀਆਂ ਹੁੰਦੀਆਂ ਉਹਨਾਂ ਦੀ ਵੀ, ਜਿਹੜਾ ਨਾਲ ਬੈਠਾ ਹੁੰਦਾ ਉਹਨਾਂ ਦੀ ਵੀ। ਧੁੰਦ ਦਾ ਮੌਸਮ ਹੈ ਤੇ ਧਿਆਨ ਨਾਲ ਵੱਲ ਚੱਲਣਾ ਚਾਹੀਦਾ, ਹੌਲੀ ਗੱਡੀ ਚਲਾਉਣੀ ਚਾਹੀਦੀ ਹੈ। ਓਵਰਟੇਕ ਕਰਨ ਲੱਗਿਆ ਸਭ ਤੋਂ ਜ਼ਿਆਦਾ ਧਿਆਨ ਰੱਖਣਾ ਚਾਹੀਦਾ, ਓਵਰ ਸਪੀਡ ਗੱਡੀ ਨਹੀਂ ਚਲਾਉਣੀ ਚਾਹੀਦੀ ਹੈ। ਮੇਰੀ ਇਹਨਾਂ ਨੂੰ ਬੇਨਤੀ ਹੈ, ਆਪਣਾ ਤੇ ਦੂਸਰਿਆਂ ਦੀ ਜਾਨ ਦਾ ਜਿਹੜਾ ਇਹਨਾਂ ਨੂੰ ਖਿਆਲ ਰੱਖਣਾ ਚਾਹੀਦਾ।
ਮੰਤਰੀ ਸਾਹਿਬ, ਦਿੱਲੀ ਇਲੈਕਸ਼ਨ ਚੱਲ ਰਹੀ ਹੈ, ਕਿਸ ਤਰ੍ਹਾਂ ਦੇ ਨਤੀਜੇ ਦੇਖਣ ਨੂੰ ਮਿਲਣਗੇ? ਤੁਹਾਡੀ ਡਿਊਟੀ ਕਰੋਲ ਬਾਗ ਲੱਗੀ ਹੋਈ ਹੈ।
ਨਹੀਂ ਜੀ, ਮੇਰੀ ਕਰੋਲ ਬਾਗ ਡਿਊਟੀ ਮੈਂ ਅੱਜ ਹੀ ਬਣੇ ਰਿਹਾ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ। ਅਰਵਿੰਦ ਕੇਜਰੀਵਾਲ ਜੀ ਦੁਬਾਰਾ ਦਿੱਲੀ ਦੇ ਮੁੱਖ ਮੰਤਰੀ ਬਣ ਰਹੇ। ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਆ। ਫਿਰ ਦੁਬਾਰਾ ਜਾਵਾਂਗੇ ਪ੍ਰਚਾਰ ਕਰਨ ਵਾਸਤੇ 26 ਜਨਵਰੀ ਤੋਂ ਬਾਅਦ 27, 28, ਫਿਰ ਉਹ ਹਫ਼ਤਾ ਸਾਰਾ ਉੱਥੇ ਲਾਵਾਂਗੇ। ਸੋ ਮੇਰਾ ਖਿਆਲ ਹੈ ਕਿ ਮਹਾਰਾਜ ਕਿਰਪਾ ਕਰੂਗਾ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬੜੀ ਵੱਡੀ ਲੀਡ ਨਾਲ ਜਿਹੜੀ ਉਹ ਜਿੱਤਣ ਜਾ।
ਪਿਛਲੇ ਦਿਨੀ ਸੀਐਮ ਸਾਹਿਬ ਨੇ ਪੀਸੀ ਕਰਕੇ, ਅਰਵਿੰਦ ਕੇਜਰੀਵਾਲ ਜੀ ਨੇ ਪੀਸੀ ਕਰਕੇ ਕਿਹਾ ਸੀ ਕਿ ਬੀਜੇਪੀ ਵੱਲੋਂ ਜਿਹੜੀਆਂ ਨੇ ਕੁਝ ਵੋਟਾਂ ਕਟਾਈਆਂ ਗਈਆਂ ਨੇ, ਕੁਝ ਬਣਵਾਈਆਂ ਗਈਆਂ ਨੇ।
ਬੀਜੇਪੀ ਕਈ ਤਰ੍ਹਾਂ ਦੇ ਹੱਥ ਕੰਡੇ ਬਣਾਏ ਜਾ ਰਹੇ।
ਦੇਖੋ, ਬੀਜੇਪੀ ਬੜੇ ਨੀਵੇਂ ਲੈਵਲ ਦੇ ਹੱਥ ਕੰਡਿਆਂ ਤੇ ਮਲਾਈ ਹੈ।
ਕਿੰਨਾ ਕੁ ਫਰਕ?
ਕੁਝ ਕੰਮ ਜਿਹੜੇ ਉਹ ਕਰ ਰਹੀ ਬੀਜੇਪੀ ਦੇ ਲੀਡਰ ਜਿਹੜੇ ਆ, ਚੰਗੀਆਂ ਭਲੀਆਂ ਲੋਕਾਂ ਦੀਆਂ ਵੋਟਾਂ ਬਣੀਆਂ, ਉਹ ਬਹੁਤ ਸਾਰੇ ਥਾਵਾਂ ਤੋਂ ਕਟਾਤੀਆਂ ਔਰ ਇੱਥੋਂ ਤੱਕ ਕਿ ਅਰਵਿੰਦ ਕੇਜਰੀਵਾਲ ਜੀ ਦੇ ਹਲਕੇ ਤੋਂ ਕਟਾਤੀਆਂ ਨਵੀਂ ਦਿੱਲੀ।
ਕੀ ਲੱਗਦਾ ਬੀਜੇਪੀ ਡਰੀ ਹੋਈ ਹੈ?
ਬਹੁਤ ਜ਼ਿਆਦਾ ਡਰੀ ਹੋਈ।
ਉਹ ਇੰਨੀ ਕੁ ਡਰੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤੁਸੀਂ ਦਿੱਲੀ ਜਾ ਕੇ ਵੇਖੋਗੇ ਨਾ, ਤੁਹਾਨੂੰ ਐਂ ਲੱਗੂਗਾ ਕਿ ਜਿੱਦਾਂ ਬੀਜੇਪੀ ਵਾਲੇ ਪਾਗਲ ਹੋ ਗਏ ਜਿੱਦਾਂ ਨਾ, ਪਤਾ ਨਹੀਂ ਕੀ ਉਹਨਾਂ ਨੂੰ ਦਿਖਦਾ। ਪਤਾ ਵੀ ਹੈ ਸਭ ਲੋਕਾਂ ਨੂੰ ਵੀ ਹਾਰ ਦਾ ਡਰ ਉਹਨਾਂ ਨੂੰ ਪਤਾ, ਹਰ ਵਾਰੀ ਹਾਰਦੇ, ਚੌਥੀ ਵਾਰ ਜਿੱਤਦੇ ਕੇਜਰੀਵਾਲ ਸਾਹਿਬ, ਚੌਥੀ ਵਾਰ ਸਰਕਾਰ ਬਣ ਰਹੀ, ਵਧੀਆ ਵਧੀਆ ਬਣੂਗੀ।
ਹਾਰ ਦਾ ਡਰ ਸਤਾ ਰਿਹਾ ਲੱਗਦਾ।
ਵੇਖੋ ਤੁਸੀਂ ਕੀ ਬਣਦਾ, ਬਹੁਤ ਵੱਡੀ ਲੀਡਰ ਆ ਜੀ।
ਕੇਜਰੀਵਾਲ ਜੀ ਦੁਬਾਰਾ ਸੀਐਮ ਬਣ ਜਾਣ?
ਬਿਲਕੁਲ, ਕੇਜਰੀਵਾਲ ਸੀਐਮ ਹੋਣਗੇ ਅਗਲੇ, ਤੁਸੀਂ ਘਬਰਾਉਂਦੇ ਨਹੀਂ।